ਮੈਂ ਹਰਿੰਦਰ ਸਿੰਘ, ਮੌਜੂਦਾ ਜਨਰਲ ਸਕੱਤਰ ਪੈਪਸੀਕੋ ਵਰਕਰ ਯੂਨੀਅਨ, ਪੰਜਾਬ ਦੇ ਸਮੂਹ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਜੋ ਉਗਰਾਹਾਂ ਜਥੇਬੰਦੀ ਦੇ ਆਗੂ ਸਹਿਬਾਨ ਮਨਜੀਤ ਸਿੰਘ ਘਰਾਚੋ ਨੂੰ ਲੈ ਕੇ ਸਿਆਸੀ ਲੋਕਾਂ ਵੱਲੋਂ ਜਾਤ ਪਾਤ ਦਾ ਮੁੱਦਾ ਬਣਾਇਆ ਜਾ ਰਿਹਾ ਹੈ, ਉਹ ਸਰਾਸਰ ਝੂਠਾ ਤੇ ਬੇਬੁਨਿਆਦ ਹੈ, ਕਿਉਂਕਿ ਉਗਰਾਹਾਂ ਜਥੇਬੰਦੀ ਨਾਲ ਸਾਂਝ ਸਾਡੀ ਦੋ ਹਜ਼ਾਰ ਅੱਠ ਤੋਂ ਪਈ ਹੋਈ ਹੈ ਤੇ ਉਹ ਅੱਜ ਤੱਕ ਹਮੇਸ਼ਾ ਤੇ ਉਸ ਸਮੇਂ ਵੀ ਸਭ ਤੋਂ ਪਹਿਲਾਂ ਸਾਡੀ ਪਿੱਠ ਤੇ ਆ ਕੇ ਖੜਦੇ ਹਨ ਤੇ ਮਜ਼ਦੂਰਾਂ ਦੇ ਹਰੇਕ ਮਸਲੇ ਦੇ ਵਿੱਚ ਬਰਾਬਰ ਸਹਿਯੋਗ ਦਿੰਦੇ ਹਨ। ਪਰ ਕੁਝ ਸਿਆਸੀ ਲੋਕਾਂ ਵੱਲੋਂ, ਕੁਝ ਲੋਟੂ ਲੋਕਾਂ ਵੱਲੋਂ ਕਿਸਾਨਾਂ ਮਜ਼ਦੂਰਾਂ ਦੀ ਇਸ ਏਕਤਾ ਨੂੰ ਤੋੜਨ ਦੇ ਲਈ ਉਸ ਮਨਜੀਤ ਸਿੰਘ ਘਰਾਚੋਂ ਵਾਲੇ ਮੁੱਦੇ ਨੂੰ ਜਾਤ ਪਾਤ ਦਾ ਰੰਗਤ ਦੇ ਕੇ, ਜਾਤਾਂ ਪਾਤਾਂ ਵਿੱਚ ਵੰਡ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹਨ। ਅਸੀਂ ਪ੍ਰਸ਼ਾਸਨ ਨੂੰ ਵੀ ਪੈਪਸੀਕੋ ਵਰਕਰ ਯੂਨੀਅਨ ਵੱਲੋਂ ਅਪੀਲ ਕਰਦੇ ਹਾਂ ਕਿ ਇਸ ਮੁੱਦੇ ਦੀ ਨਿਰਪੱਖਤਾ ਨਾਲ ਜਾਂਚ ਕੀਤੀ ਜਾਵੇ ਅਤੇ ਲੋਕਾਂ ਦੀ ਕਚਹਿਰੀ ਦੇ ਵਿੱਚ ਸਹੀ ਫੈਸਲਾ ਦਿੱਤਾ ਜਾਵੇ। ਧੰਨਵਾਦ।